ਹੈਲੋ ਗਾਇਸ, ਅੱਜ ਅਸੀਂ ਬਿਆਸ ਸਟੇਸ਼ਨ ਦਿਖਾਵਾਂਗੇ ਤੁਹਾਨੂੰ ਤੇ ਕੀ ਸਹੂਲਤ ਮਿਲਦੀ ਹੈ, ਕਿੰਨਾ ਸਾਫ ਸਟੇਸ਼ਨ ਆ। ਦੇਖੋ ਦੇਖੋ, ਆਹ ਦੇਖੋ ਰੇਲਵੇ ਸਟੇਸ਼ਨ ਜੇ ਬਿਆਸ ਜੰਕਸ਼ਨ। ਤੇ ਤੁਹਾਨੂੰ ਅੱਗੇ ਦਿਖਾਵਾਂਗੇ, ਪਾਰਕਿੰਗ ਦਿਖਾਵਾਂਗੇ। ਤੇ ਭੰਡਾਰਾ ਵੀ ਹੈਗਾ ਸੋਲਾਂ ਤਰੀਕ ਨੂੰ। ਆ ਦੇਖੋ ਸੇਵਾਦਾਰ ਬਿਆਸ ਦੇ। ਦੇਖੋ ਸੰਗਤ ਜੀ, ਆ ਸੰਗਤਾਂ ਆਈਆਂ ਵਾਂ ਡੇਰੇ ਦੇ ਨੂੰ ਬਾਬਾ ਜੀ ਵਾਸਤੇ। ਆਹ ਦੇਖੋ ਜੀ, ਇਹ ਬਾਥਰੂਮ ਬਿਆਸ ਦੇ, ਸਾਫ ਸੁਥਰੇ ਬਾਥਰੂਮ ਕਿਤੇ ਨਹੀਂ ਮਿਲਣੇ ਇਹੋ ਜਿਹੇ। ਇਹ ਥੱਲੇ ਪਲੇਟਫਾਰਮ ਨੰਬਰ ਦੋ ਤੇ ਤੇ ਤੁਹਾਨੂੰ ਅੱਗੇ ਵੀਡੀਓ ਦਿਖਾਵਾਂਗੇ, ਚੱਲੀ ਜਾਓ ਨਾਲ ਨਾਲ। ਟ੍ਰੇਨ ਆ ਗਈ ਹੈ ਜੀ, ਦੇਖੋ ਟ੍ਰੇਨ ਆ ਗਈ ਆ। ਇਸ ਸੰਗਤ ਜੀ ਬਹੁਤ ਸਾਫ਼ ਹੈ, ਦੇਖੋ ਪਲੇਟਫਾਰਮ ਨੰਬਰ ਦੋ ਬਹੁਤ ਸਾਫ਼। ਬਿਆਸ ਜੰਕਸ਼ਨ ਟ੍ਰੇਨ ਖੜੀ ਹੋਈ ਹੈ। ਸਟੇਸ਼ਨ ਕਾਫੀ ਸਾਫ਼ ਆ, ਟ੍ਰੇਨ ਚੱਲਣ ਲੱਗੀ ਆ, ਦੇਖੋ ਸੰਗਤ ਜੀ। ਹੈਲੋ ਗਾਇਸ, ਅੱਜ ਅਸੀਂ ਆਏ ਬਿਆਸ ਸਟੇਸ਼ਨ ਤੇ ਤੇ ਕੀ ਸਹੂਲਤ ਮਿਲਦੀ ਅਸੀਂ ਤੁਹਾਨੂੰ ਦੱਸਾਂਗੇ ਤੁਹਾਨੂੰ ਦੱਸਾਂਗੇ ਸਾਰੇ ਕੋ। ਤੇ ਪਲੇਟਫਾਰਮ ਨੰਬਰ ਦੋ ਤੇ ਅਸੀਂ ਆਏ ਆ ਤੇ ਪਲੇਟਫਾਰਮ ਨੰਬਰ ਦੋ ਸਾਫ਼ ਹੈ ਇੱਕਦਮ ਤੇ ਹੋਰ ਬਾਥਰੂਮ ਪੂਰੇ ਸਾਫ਼ ਆ ਸੰਗਤ, ਦੇਖੋ ਬਾਥਰੂਮ ਬਹੁਤ ਸਾਫ਼ ਆ ਦੇਖੋ। ਤੇ ਬਿਆਸ ਸਟੇਸ਼ਨ ਬਹੁਤ ਸਾਫ਼ ਆ, ਦੇਖੋ ਤੁਸੀਂ ਵੀ ਤਾਂ ਕਦੀ ਬਿਆਸ ਸਟੇਸ਼ਨ ਤੇ ਆਇਓ। ਬੱਸ ਵੀ ਜਾਂਦੀ ਸੰਗਤ ਦੇ ਡੇਰੇ ਜੇ ਕਿਸੇ ਨੇ ਜਾਣਾ ਹੋਵੇ। ਇਹ ਟਾਈਮ ਟੇਬਲ ਆ, ਦੇਖ ਲਓ। ਤੇ ਇੰਨੇ ਵੀ ਜਾਂਦੇ ਆ, ਸੰਗਤਾਂ ਬੈਠੀਆਂ ਜਾਣ ਵਾਸਤੇ। ਬੱਸ ਦੇ ਪੰਦਰਾਂ ਆਟੋ ਵਾਲੇ ਗਿਸ ਤੇ ਕਿਸੇ ਨੇ ਟ੍ਰੇਨ ਪੁੱਛਣੀ ਤਾਂ ਸਕਦਾ। ਤੇ ਆਹ ਟਿਕਟ ਕਾਊਂਟਰ ਬਿਆਸ, ਦੇਖੋ ਲਿਫਟ ਵੀ ਲੱਗੀ ਆ ਬਿਆਸ ਜੰਕਸ਼ਨ ਤੇ, ਤੇ ਜਿਹਨੇ ਪੌੜੀਆਂ ਪੌੜੀਆਂ ਜਾ ਸਕਦਾ ਵਾ। ਅਸੀਂ ਚੱਲੇ ਲਿਫਟ ਦੇ ਉੱਪਰ, ਅਸੀਂ ਚੜ੍ਹ ਗਏ ਲਿਫਟ ਤੇ। ਵੇਖੋ ਜਾ ਰਹੇ ਸੀ ਉੱਪਰ ਹੁਣ, ਮਤਲਬ ਕਿ ਜਿਹਨੇ ਉੱਪਰ ਥੱਲੇ ਜਾਣਾ ਹੋਵੇ ਜਾ ਸਕਦਾ ਵਾ। ਬਿਆਸ ਜੰਕਸ਼ਨ। ਹੁਣ ਅਸੀਂ ਜਾਵਾਂਗੇ ਪਲੇਟਫਾਰਮ ਨੰਬਰ ਇੱਕ ਤੇ, ਤੇ ਦੇਖੀ ਜਾਓ ਵੀਡੀਓ ਨਾਲ ਦੇ ਨਾਲ। ਇਸ ਲਈ ਤੁਹਾਨੂੰ ਹੋਰ ਦਿਖਾਵਾਂਗੇ ਹੋਰ ਕੀ ਸਹੂਲਤ ਮਿਲਦੀ ਇੱਥੇ।